ਇੱਕ ਪ੍ਰੈਸ ਕਾਨਫਰੰਸ ਦੁਆਰਾ ਸੰਤ ਇਨਕਲੇਵ ਪਟਿਆਲਾ ਸ਼ਹਿਰ ਦੀ ਇੱਕ ਪੋਸ਼ ਕਲੋਨੀ ਵਿੱਚ ਕਲੋਨੀ ਨਿਵਾਸੀਆਂ ਅਤੇ ਸਮਾਜ ਸੇਵੀ ਸਮੇਤ ਸੀਡਾ ਵੱਲੋਂ ਸਾਂਝੇ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕਲੋਨੀ ਦੇ ਪ੍ਰਧਾਨ ਮਦਨ ਖਰਦੰਬਾ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਇਆ ਗਿਆ ਕਿ ਇਸ ਕਲੋਨੀ ਦੇ ਡਿਵੈਲਪ ਹੋਣ ਵਕਤ ਛੱਡੀ ਗਈ ਬੱਚਿਆਂ ਦੇ ਖੇਡਣ ਲਈ ਪਾਰਕ ਦੀ ਥਾਂ ਉੱਤੇ ਕਲੋਨੀ ਵਸਾਉਣ ਵਾਲੇ ਸੰਤ ਪ੍ਰਕਾਸ਼ ਸਿੰਘ ਦੇ ਪੁੱਤਰ ਅਤੇ ਨੂੰਹ ਵੱਲੋਂ ਕਾਗਜ਼ਾਂ ਦਾ ਹਵਾਲਾ ਦੇ ਕੇ ਕਬਜ਼ਾ ਕਰ ਲਿਆ ਗਿਆ ਅਤੇ ਇਸ ਨੂੰ ਅੱਗੇ ਵੇਚਣ ਦੀ ਫਿਰਾਕ ਵਿੱਚ ਹਨ।
ਮੈਂ ਤੇ ਨੀਚੇ ਤੁਹਾਡੇ ਤੋਂ, ਉਹ ਦੇਖੋ ਕਿੱਥੇ ਨੇ, ਕਿੱਥੇ।
ਹਾਂਜੀ ਮੈਮ, ਕੀ ਨਾਮ ਹੈਗਾ ਔਰ ਜਿਹੜਾ ਇੱਥੇ ਕਲੋਨੀ ਦਾ ਮਾਮਲਾ ਹੈ, ਉਸ ਬਾਰੇ ਦੱਸ ਦਿਓ ਜੀ।
ਹਾਂਜੀ, ਮੈਂ ਨਵਨੀਤ ਕੌਰ ਤੇ ਇਹ ਜ਼ਮੀਨ ਜਿਹੜੀ ਹੈ ਜਿਹਦਾ ਇਹ ਰੌਲਾ ਕਰ ਰਹੇ ਨੇ, ਇਹ ਸਾਡੀ ਸ਼ੁਰੂ ਤੋਂ 1999 ਤੋਂ, 1998 ਤੋਂ ਜੋਗਿੰਦਰ ਕੌਰ ਦੇ ਨਾਮ ਸੀ, ਸਾਡੀ ਮਾਤਾ ਜੀ ਦੇ ਨਾਮ, ਉਸ ਤੋਂ ਬਾਅਦ ਮੇਰੇ ਨਾਮ ਤੇ ਪਟਾਨਾਮਾ ਹੋਇਆ ਜੀ। ਤੇ ਇਹ ਸਾਡੀ ਜ਼ਮੀਨ ਹੈ। ਇਹ ਕੁਛ ਕੁ ਚੰਦ ਕੁ ਲੋਕ ਨੇ ਜਿਹੜੇ ਇਹਨਾਂ ਨੂੰ ਹਥਿਆਣ ਲਈ, ਇਸ ਜ਼ਮੀਨ ਨੂੰ ਹਥਿਆਣ ਲਈ ਸਾਨੂੰ ਸ਼ੁਰੂ ਤੋਂ ਥ੍ਰੈਟ ਕਰਦੇ ਆ ਰਹੇ ਨੇ, ਸਾਨੂੰ ਤੰਗ ਕਰਦੇ ਆ ਰਹੇ ਨੇ। ਤੇ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਦਿਵਾਏਗੀ।
ਮੈਮ, ਕਿੰਨੀ ਕਿੰਨੀ ਕੁ ਜ਼ਮੀਨ ਹੈਗੀ ਇਹ ਜਿਹੜੀ?
ਇਹ 3200 ਗਜ਼ ਦਾ ਪਲਾਟ ਹੈ ਜੀ।
ਉਹ ਕਹਿੰਦੇ ਕਿ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ ਸੀ।
ਇਹ ਸ਼ੁਰੂ ਤੋਂ ਇਹੀ ਗੱਲ ਕਹਿ ਕੇ ਸਾਨੂੰ ਤੰਗ ਕੀਤਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ, ਤੰਗ ਕਿਵੇਂ ਕਰਦੇ ਆ?
ਸਰ, ਕਦੇ ਪੁਲਿਸ ਭੇਜ ਦਿੰਦੇ ਨੇ, ਕਦੇ ਕੁਛ ਕਦੇ ਕੁਛ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਛੱਡੋ, ਮਤਲਬ ਸਾਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਹੈ ਬਾਰ-ਬਾਰ।
ਮੈਡਮ, ਇੱਕ ਇਲਜ਼ਾਮ ਇਹ ਵੀ ਹੈ ਕਿ ਜਿਹੜੀ ਜਗ੍ਹਾ ਤੁਹਾਡੇ ਨਾਮ ਤੇ ਬੋਲਦੀ ਸੀ, ਉਹ ਤੁਸੀਂ ਪਹਿਲਾਂ ਆਲਰੇਡੀ ਮਾਰਕੀਟ ਕੱਟ ਕੇ ਵੇਚ ਚੁੱਕੇ ਹੋ 4500 ਗਜ ਜਗ੍ਹਾ।
ਨਹੀਂ ਸਰ, ਇਹ ਸਾਰੀ ਟੋਟਲ ਜਗ੍ਹਾ ਜੋਗਿੰਦਰ ਕੌਰ ਦੇ ਨਾਮ ਸੀ ਜੀ।
ਪਰ ਉਹਨਾਂ ਕੋਲ ਨਕਸ਼ੇ ਦੇ ਦਿਖਾ ਰਹੇ ਕਿ ਸਾਈਟ ਤੇ ਜਿਹੜਾ ਕਿ ਸਾਈਟ ਪਲਾਨ ਦੇ ਵਿੱਚ
ਇਹ ਸਾਰਾ ਝੂਠਾ ਬਣਾਇਆ ਹੋਇਆ ਜੀ ਸਭ ਕੁਝ, ਬਾਕੀ ਜੋਗਿੰਦਰ ਕੌਰ ਦੇ ਨਾਮ ਰਜਿਸਟਰਡ ਪਟਾਨਾਮਾ ਬੋਲਦਾ ਜੀ।
ਪਟਾਨਾਮਾ ਤੁਹਾਡੇ ਨਾਮ ਤੇ ਬੋਲਦਾ ਹੈਗਾ ਜੀ?
ਜੋਗਿੰਦਰ ਕੌਰ ਦੇ ਨਾਮ ਤੇ।
ਤੁਹਾਡਾ ਨਾਮ ਕਿਸ ਤਰ੍ਹਾਂ ਉਸੇ ਮੈਂਸ਼ਨ ਹੋਇਆ?
ਮਾਤਾ ਜੀ ਨੇ ਮੇਰੇ ਨਾਮ ਤੇ ਕੀਤਾ ਜੀ ਫਿਰ।
ਅੱਗੇ ਫਿਰ ਤੁਸੀਂ ਉਹਨੂੰ ਸੇਲ ਆਊਟ ਕੀਤਾ ਹੈਗਾ?
ਨਹੀਂ ਸਰ, ਹਾਲੇ ਕੋਈ ਗੱਲ ਨਹੀਂ ਹੈ ਐਸੀ।
ਤੇ ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਆ ਗਿਆ?
ਹਾਂਜੀ ਸਰ, ਹਾਂਜੀ ਸਰ।
ਤੇ ਫਿਰ ਵੀ ਇਹ ਤੰਗ ਕਰੀ ਜਾਂਦੇ ਆ?
ਸਰ, ਬਹੁਤ ਜ਼ਿਆਦਾ ਤੰਗ ਕਰ ਰਹੇ।
ਡੈਫਾਮੇਸ਼ਨ ਲਈ ਜਾ ਸਕਦੇ ਹੋ ਇਹਨਾਂ ਦੇ?
ਸਰ, ਸਾਨੂੰ ਅਦਾਲਤ ਤੇ ਵਿਸ਼ਵਾਸ ਹੈ ਜੀ।
ਕਿਹੜਾ ਕਿਹੜਾ ਕਿਹੜੇ ਕੋਰਟ ਤੁਸੀਂ ਗਏ ਹੋ ਜਿਹੜਾ ਤੁਹਾਡੇ ਹੱਕ 'ਚ ਆਇਆ?
ਸਰ, ਅਦਾਲਤ ਤੇ ਮਨਦੀਪ ਸਿੰਘ ਜੱਜ ਦੀ, ਹਾਂਜੀ, ਤੇ ਮਿਨਾਸ ਦੀ ਜੀ।
ਜੀ, ਉਹਨਾਂ ਨੇ ਤੁਹਾਡੇ ਹੱਕ 'ਚ ਫੈਸਲਾ ਕੀਤਾ?
ਹਾਂਜੀ ਸਰ।
ਤੇ ਸਟੇਟਸ ਕੋ ਦੀ ਗੱਲ ਕਹੀ ਜਾ ਰਹੀ ਹੈ ਕਿ ਸਟੇਟਸ ਕੋ ਲੱਗਿਆ ਹੋਇਆ ਉਹਦੇ ਤੇ ਜ਼ਮੀਨ ਤੇ।
ਸਰ, ਉਹ ਵੇਖੋ, ਸ਼ੁਰੂ ਤੋਂ ਜੋ ਹੈ ਉਹ ਤਾਂ ਸਭ ਨੂੰ ਪਤਾ ਹੀ ਹੈ, ਬਾਕੀ ਇਹ ਪਟਾਨਾਮਾ ਜੋਗਿੰਦਰ ਕੌਰ ਦੇ ਨਾਮ ਹੈ ਇਸ ਜ਼ਮੀਨ ਹਾਂਜੀ, ਜ਼ਮੀਨ ਸਾਡੀ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜ਼ਮੀਨ ਤੁਹਾਡੀ ਹੈ?
ਅੱਗੇ ਮੈਡਮ ਕਿਤੇ ਕਿਤੇ ਨਾਮ ਤੇ, ਕਿਉਂਕਿ ਉੱਥੇ ਕਹਿੰਦੇ ਵੀ ਲਗਾਤਾਰ ਇੱਥੇ ਟਰੈਕਟਰ ਵੀ ਆਉਂਦੇ ਆ, ਪਲਾਟ ਕੱਟੇ ਜਾ ਰਹੇ ਆ ਇਸ ਜਗ੍ਹਾ ਦੇ ਉੱਪਰ, ਕੀ ਆਪਾਂ ਇਹਨੂੰ ਅੱਗੇ ਸੇਲ ਆਊਟ ਵੀ ਕਰ ਸਕਦੇ
ਸਰ, ਇਹ ਸਭ ਝੂਠ ਹੈ, ਅਫਵਾਹ ਹੈ। ਹਾਂਜੀ।
ਜੋਗਿੰਦਰ ਕੌਰ ਦੇ ਹੋਰ ਵੀ ਵਾਰਸ ਹੈਗੇ ਆ ਜੀ?
ਹਾਂਜੀ,
ਕੌਣ ਹੈ ਉਹਨਾਂ ਦੇ ਵਾਰਸ ਤੁਸੀਂ?
ਉਹ ਉਹਨਾਂ ਦੇ ਬੇਟਾ ਨੇ, ਬੇਟੇ ਨੇ, ਬੇਟਾ ਹੈ, ਰੂਪਿੰਦਰਪਾਲ ਸਿੰਘ ਜੀ। ਮੈਂ ਉਹਨਾਂ ਦੀ ਵਾਈਫ ਹਾਂ ਨਵਨੀਤ ਕੌਰ।
ਲੇਕਿਨ ਉਹਨਾਂ ਨੇ ਡੈਥ ਤੋਂ ਪਹਿਲਾਂ ਇਹਨਾਂ ਨਾਲ ਕਰਤੀ ਸੀ।
ਹਾਂਜੀ, ਡੈਥ ਸੀ ਜਦੋਂ ਹੋਣ ਵਾਲੀ, ਮਤਲਬ ਕਾਫੀ ਤਬੀਅਤ ਖਰਾਬ ਹੋ ਗਈ ਸੀ ਉਹਨਾਂ ਦੀ, ਤਾਂ ਉਹਨਾਂ ਨੇ ਡਿਸੀਜਨ ਲਿਆ ਕਿ ਮੈਂ ਇਹ ਜ਼ਮੀਨ ਤੁਹਾਡੇ ਨਾਮ ਕਰਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਨਾਲ ਪੋਲੀਟੀਕਲ, ਤੁਹਾਡੇ ਨਾਲ ਹੈਗੇ ਆ ਲੋਕ ਜਿਹੜੇ ਇਸ ਕੰਮ ਨੂੰ ਜਿਹੜਾ ਅੰਜਾਮ ਦੇ ਰਹੇ ਆ, ਦੋ ਨੰਬਰ ਦਬਾਅ ਬਣਾਉਣੇ
ਇਸ ਚੀਜ਼ ਦੇ ਉੱਪਰ ਦਬਾਅ ਬਣਾ ਰਹੇ ਮਤਲਬ।
ਨਹੀਂ ਸਰ, ਇਹ ਕੋਈ ਮੈਨੂੰ ਪਤਾ ਨਹੀਂ ਹੈ।
ਬਸ ਠੀਕ ਹੈ ਜੀ।
ਗੁਰਦੀਪ ਜੀ, ਗੁਰਦੀਪ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਜੋ ਕਿ ਮੈਂ ਆਪਣਾ ਕਿੱਤੇ ਤੋਂ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਪਿਛਲੇ 20-25 ਸਾਲਾਂ ਤੋਂ ਜੀ।
ਤੁਹਾਡੇ ਤੇ ਆਰੋਪ ਲੱਗਿਆ ਕਿ ਇਹ ਪਲੇ ਗਰਾਊਂਡ ਦੀ ਥਾਂ ਹੈ ਜਿਹੜੀ ਤੁਸੀਂ ਵੇਚਣਾ ਚਾਹੁੰਦੇ ਹੋ, ਕੋਈ ਸ਼ੜਯੰਤਰ ਰਚ ਰਹੇ ਹੋ।
ਇਹ ਜਿਹੜਾ
ਦੇਖੋ ਜੀ, ਇਹ ਸਭ ਇੱਕ ਝੂਠੀ ਇਹਨਾਂ ਦੀ ਸ਼ੜਯੰਤਰ ਵਾਲੀ ਗੱਲ ਹੈ ਜੀ, ਕੋਈ ਪਲੇਗਰਾਊਂਡ ਨਹੀਂ ਜੀ। ਅੱਜ ਤੱਕ ਇਹਨਾਂ ਦੇ ਕੋਲੇ ਕੋਈ ਵੀ ਫੈਕਟਸ ਜਾਂ ਤੱਥ ਨਹੀਂ ਹੈਗੇ ਜਿਸ 'ਚ ਸਾਬਤ ਕਰ ਸਕਣ। ਇਹ ਬੇਸਿਕਲੀ ਕਰਦੇ ਕੀ ਹੈ, ਇੱਕ ਉੱਥੇ ਇਹਨਾਂ ਦਾ ਨਵਨੀਤ ਕੌਰ ਜੀ ਦਾ, ਜਿਵੇਂ ਇਹਨਾਂ ਨੇ ਪਹਿਲਾਂ ਹੀ ਦੱਸਿਆ ਹੈਗਾ, ਇੱਕ ਇਹਨਾਂ ਦੀ ਮਾਤਾ ਜੀ ਦਾ ਪਲਾਟ ਸੀਗਾ ਜੀ, ਜੋ ਇਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਰਜਿਸਟਰਡ ਉਹਦੇ ਨਾਂ ਤੇ ਪਟਾਨਾਮਾ ਜੀ ਰਜਿਸਟਰਡ ਹੋਇਆ ਹੋਇਆ। ਉਹ ਉਸ ਪਟਾਨਾਮੇ ਦੇ ਆਧਾਰ ਤੇ ਉਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਆਪਣੀ ਜਿਹੜੀ ਨੂੰਹ ਨੂੰ ਨਵਨੀਤ ਕੌਰ ਨੂੰ ਦੇ ਚੁੱਕੇ ਸੀਗੇ ਜੀ।
ਇੱਥੇ ਕੋਈ ਸਟੇਟਸ ਕੋ ਹੈਗਾ ਜੀ?
ਕੋਈ ਕਿਸੇ ਤਰ੍ਹਾਂ ਦਾ ਸਟੇਟਸ ਕੋ ਨਹੀਂ। ਅਗਰ ਉਹ ਹੈਗਾ ਤਾਂ ਉਹ ਸਾਬਤ ਕਰ ਦੇਣ, ਲਿਆ ਦੇਣ, ਦਿਖਾ ਦੇਣ। ਇਹਨਾਂ ਨੇ ਇਸ ਚੀਜ਼ ਦਾ ਇੱਕ ਝੂਠਾ ਦਾਅਵਾ ਦਾਇਰ ਕੀਤਾ ਸੀਗਾ 2023 ਦੇ ਵਿੱਚ ਜੀ, ਮਾਣਯੋਗ ਅਦਾਲਤ ਜੱਜ ਮਨਦੀਪ ਸਿੰਘ ਜੀ ਦੀ ਅਦਾਲਤ ਦੇ ਵਿੱਚ। ਉਹ ਇੱਕ ਮਹੀਨੇ, ਇੱਕ ਸਾਲ ਦੇ ਕਰੀਬ 9 ਕੁ ਮਹੀਨੇ ਉਹਦੇ ਤੇ ਚੱਲਿਆ ਜੀ। ਜਦੋਂ ਦਾ ਇਹ ਪਿਛਲੇ 25 ਸਾਲਾਂ ਤੋਂ ਇਸ ਪਲਾਟ ਦੇ ਉੱਤੇ, ਰਕਬੇ ਦੇ ਉੱਤੇ ਆਪਣੀ ਖੇਤੀ, ਪਸ਼ੂਆਂ ਲਈ ਚਾਰਾ ਬੀਜਦੇ ਸੀਗੇ ਜੀ, ਕਰ ਰਹੇ ਸੀਗੇ। ਜਦੋਂ ਮਾਣਯੋਗ ਅਦਾਲਤ ਨੇ ਇਸ ਚੀਜ਼ ਤੇ ਇਹਨਾਂ ਦੇ ਦਾਅਵੇ ਦੇ ਉੱਤੇ ਸਟੇਟਸ ਕੋ ਲਾਇਆ ਤਾਂ ਉਦੋਂ ਲਾਇਆ ਸੀਗਾ। ਉਸ ਤੋਂ ਬਾਅਦ 9 ਕੁ ਮਹੀਨੇ ਦੇ ਵਿੱਚ, 9 ਮਹੀਨੇ ਕੇਸ ਚੱਲਣ ਦੇ ਬਾਵਜੂਦ ਜੱਜ ਸਾਹਿਬ ਨੇ ਇਹ ਕੇਸ ਡਿਸਮਿਸ ਕਰਤਾ ਨਵਨੀਤ ਕੌਰ ਦੇ ਹੱਕ ਦੇ ਵਿੱਚ। ਇਹ ਕੋਈ ਵੀ ਪਾਰਕ ਦੇ ਜਿਹੜਾ ਕਹਿੰਦੇ ਆ ਬੱਚਿਆਂ ਦੇ ਖੇਡਣ ਦਾ ਪੁਖਤਾ ਸਬੂਤ ਨਹੀਂ ਪੇਸ਼ ਕਰ ਸਕੇ।
ਨਕਸ਼ੇ 'ਚ ਦੱਸ ਰਹੇ ਹੈ ਕਿ ਪਾਰਕ ਹੈ ਸਕੂਲ ਦੇ ਬਿਲਕੁਲ ਸਾਹਮਣੇ।
ਨਕਸ਼ੇ 'ਚ ਸਾਈਨ ਵੀ ਹੈ ਬਾਬਾ ਜੀ ਦੇ, ਸਾਈਨ ਵੀ ਕੀਤੇ ਹੋਏ।
ਸਰ, ਨਕਸ਼ੇ ਦੇ ਵਿੱਚ ਤਾਂ ਮੈਂ ਕਹਿ ਦਾਂਗਾ ਜੀ ਕਿਲਾ ਚੌਂਕ ਦੀ ਜਗ੍ਹਾ ਦੇ ਵਿੱਚ ਪਾਰਕ ਛੱਡਿਆ ਹੋਇਆ ਜੀ। ਕੋਈ ਫੈਕਟਸ ਦੇ ਆਧਾਰ ਤੇ ਖੜਨਗੇ। ਇਹਨਾਂ ਨੇ ਬਹੁਤ ਕੰਪਲੇਂਟਾਂ ਪਾਈਆਂ, ਮਾਣਯੋਗ ਡਿਪਟੀ ਕਮਿਸ਼ਨਰ ਦੇ ਵੀ ਝੂਠੀਆਂ ਪਾਈਆਂ ਜੀ, ਝੂਠ ਦੇ ਆਧਾਰ ਤੇ। ਉੱਥੇ ਦੀ ਵੀ ਮੈਂ ਆਪ ਜੀ ਨੂੰ ਰਿਪੋਰਟ ਦਿਖਾ ਦਾਂਗਾ ਜੋ ਮੇਰੇ ਕੋਲ ਹੈ। ਉੱਥੇ ਵੀ ਉਹਨਾਂ ਨੇ
ਗੁਰਦੀਪ ਜੀ, ਇਸ ਪੂਰੇ ਮਾਮਲੇ ਵਿੱਚ ਨਾ ਕੋਈ ਇੱਕ ਪਾਰਟਿਕੂਲਰ ਬੰਦਾ ਨਹੀਂ ਹੈ। ਉੱਥੇ ਕਲੋਨੀ ਦੇ ਘੱਟੋ ਘੱਟ 50 ਤੋਂ 60% ਇਕੱਠੇ ਹੋਏ ਪਏ ਜਿਨ੍ਹਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਕਿ ਸਾਰੇ ਤੁਹਾਡੇ ਖਿਲਾਫ ਹੈ। ਕੀ ਇਸ ਵਿੱਚ ਮੱਕੀ ਦਿਖਦਾ ਤੁਹਾਨੂੰ?
ਸਰ, ਮੈਂ ਇੱਦਾਂ ਦੱਸਦਾ ਕਿ ਤੁਸੀਂ ਤਾਂ ਹੁਣ ਮੀਡੀਆ, ਤੁਹਾਡੇ ਤੋਂ ਕੋਈ ਚੀਜ਼ ਲੁਕੀ ਨਹੀਂ ਹੈ। ਤੁਸੀਂ ਜਾ ਕੇ ਪੂਰੀ ਕਲੋਨੀ ਦੇ ਵਿੱਚ ਸਰਵੇ ਕਰੋ। ਇਹ ਸਿਰਫ ਪਲਾਟ ਦੇ ਕੋਲ ਚੰਦ ਕੁ ਘਰ ਹੈ, 10 ਕੁ ਘਰ ਜਿਹੜੇ ਉਹ ਉੱਥੇ ਇਕੱਠੇ ਹੁੰਦੇ ਆ ਜੀ। ਬਾਕੀ ਕਲੋਨੀ ਦੇ ਵੀ ਸਾਡੇ 300 ਘਰ ਹੈ। 300 ਘਰ ਦੇ ਵਿੱਚ ਕੱਲਾ ਕੱਲਾ ਜਾ ਕੇ ਪੁੱਛਿਆ ਜਾ ਸਕਦਾ। ਮੈਂ ਵੀ ਉਸ ਕਲੋਨੀ ਦਾ ਵਸਨੀਕ ਆ ਜੀ, ਮੇਰੇ ਨਾਲ ਵੀ ਹੈਗੇ। ਮੈਂ ਕੋਈ ਇੱਕ ਇਕੱਠ ਕਰਨ ਨਾਲ ਇਹ ਨਹੀਂ ਸਾਬਤ ਕਰ ਸਕਦਾ, ਸੱਚ ਨੂੰ ਝੂਠ ਨਹੀਂ ਬਣਾ ਸਕਦਾ ਹੈਗਾ, ਹੈ ਨਾ। ਜੋ ਵੀ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ। ਇਹ ਸਿਰਫ ਉਹ
ਤੁਹਾਡਾ ਨਾਂ ਕਿਸੇ ਕਾਗਜ਼ 'ਚ ਹੈ ਜਾਂ ਕੀ ਚੱਕਰ ਹੈ? ਤੁਹਾਡਾ ਨਾਂ ਕਿਵੇਂ ਵਿੱਚ ਆਇਆ?
ਮੇਰਾ ਨਾਂ ਇਸ ਕਰਕੇ ਵਰਤਿਆ ਜਾਂਦਾ ਕਿਉਂਕਿ ਇਹ ਮੇਰੀ ਭੈਣ ਹੈ ਜੀ ਨਵਨੀਤ ਕੌਰ ਜੀ, ਸਾਡੇ ਰਿਸ਼ਤੇ ਦੇ ਵਿੱਚ ਜੀ, ਮੈਂ ਇਹਨਾਂ ਦੇ ਨਾਲ ਖੜਦਾ। ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹੁਣ ਇਹਨਾਂ ਨੇ ਅਦਾਲਤ ਦੇ 15 ਕੁ ਦਿਨ ਪਹਿਲਾਂ ਆਪਣਾ ਫੈਸਲੇ ਤੋਂ ਬਾਅਦ ਪਲਾਟ ਤੇ ਦੁਬਾਰਾ ਚਰੀ ਬੀਜਣ ਦੀ ਕੀਤਾ, ਟਰੈਕਟਰ ਲਾਇਆ ਜੀ, ਅੰਦਰ ਕਰ ਰਹੇ ਸੀਗੇ ਕੰਮ ਕਾਰ। ਇਹਨਾਂ ਦੀ ਮਿਲੀ ਜੁਲੀ ਸਾਜ਼ਿਸ਼ ਨਾਲ, ਕਿਸ ਦੀ ਸ਼ਹਿ ਤੇ ਕਰਦੇ ਆ, ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਇਹਨਾਂ ਨੇ 20-25 ਬੰਦਿਆਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਨੱਚਿਆ ਜੀ। ਉੱਥੇ ਆ ਕੇ ਕੰਧ ਤੋੜੀ, ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਇੱਟਾਂ ਮਾਰੀਆਂ, ਜਾਨੋਂ ਮਾਰਨ ਦੀਆਂ ਇਹਨਾਂ ਨੂੰ ਧਮਕੀਆਂ ਦਿੱਤੀਆਂ। ਅਸੀਂ ਨੇ ਭੈਣ ਗਈ ਉੱਥੇ ਵੀ ਆਹ ਕੋਰਟ ਦੇ ਕਾਗਜ਼ ਆ ਜੀ, ਦੇਖੋ ਕੋਰਟ ਨੇ ਸਾਡੇ ਹੱਕ 'ਚ ਕੀਤਾ, ਕੋਈ ਸਟੇ ਨਹੀਂ। ਉੱਥੇ ਖੜੇ ਖਰਬੰਦਾ ਜੀ ਨੇ ਕਿਹਾ ਵੀ ਮੈਂ ਕਿਸੇ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨਦਾ ਹੈਗਾ, ਵੀ ਮੈਂ ਇਹਨਾਂ ਆਰਡਰਾਂ ਨੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੁੱਟ, ਮੇਰੇ ਮਾਤਾ ਜੀ ਗਿਰੇ ਜੀ, ਮੇਰੇ ਮਾਤਾ ਜੀ ਨੂੰ ਜਾਨੋਂ ਮਾਰਨ ਦੀ ਨਾਲ ਤਿੰਨ ਚਾਰ ਲੇਡੀਜ਼ ਨਾਲ ਖਰਬੰਦਾ ਜੀ ਦੀ ਵਾਈਫ ਮੋਹਣੀ ਖਰਬੰਦਾ ਜੀ ਨੇ ਧੱਕਾ ਮਾਰ ਕੇ ਜ਼ਮੀਨ ਤੇ ਗੇਰਿਆ, ਜਿਹਦੀ ਅਸੀਂ FIR ਵੀ ਕਟਾਈ ਮਾਣਯੋਗ SSP ਸਾਹਿਬ ਨੂੰ, ਸਾਰੀਆਂ ਵੀਡੀਓ।
ਤੁਹਾਡੇ ਵੱਲੋਂ ਹੁੰਦੀ ਹੈ?
ਹਾਂਜੀ।
ਉਹ ਕਹਿੰਦੇ ਗੁੰਡਾਗਰਦੀ ਤੁਹਾਡੇ ਵੱਲੋਂ ਹੁੰਦੀ ਹੈ।
ਸਰ, ਉਹਦਾ ਕੋਈ ਪੁਖਤਾ ਸਬੂਤ ਹੈ, ਮੈਂ ਕਹਿ ਦਾਂਗਾ, ਕਹਿਣ ਨਾਲ ਨਹੀਂ ਨਾ ਕੋਈ ਗੱਲ। ਦੇਖੋ, ਜੇ FIR ਵੀ ਹੋਈ ਹੈ ਉਹਨਾਂ ਤੇ, ਸੱਤ ਬੰਦਿਆਂ ਤੇ ਬਾਈ ਨੇਮ ਹੋਈ ਹੈ, ਉਹਦੀ ਕੱਲੀ ਕੱਲੀ ਮੈਂ ਆਪ ਜੀ ਨੂੰ ਵੀਡੀਓ ਦਿਖਾਨਾ, ਕੱਲੇ ਕੱਲੇ ਮੇਰੇ ਕੋਲੇ ਫੋਟੋਗ੍ਰਾਫਸ ਹੈਗੀਆਂ, ਫੋਟੋਗ੍ਰਾਫਸ ਮੀਡੀਆ ਨੂੰ ਤੇ ਸਨਮੁਖ ਕਰਾਇਓ ਜਰਾ, ਫੋਟੋਗ੍ਰਾਫਸ ਮੰਗਾਓ, ਉਹ ਕੱਲੇ ਕੱਲੇ ਪੁਖਤਾ ਸਬੂਤ। ਤੁਸੀਂ ਵੀ ਅੱਜ ਬੈਠੇ ਹੋ, ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ। ਜੇ ਕਾਨੂੰਨ ਨੇ ਕੋਈ FIR ਕੀਤੀ ਹੈ ਤਾਂ ਕੋਈ ਸਬੂਤ ਦੇ ਕੇ ਕੀਤੀ ਹੈ ਜੀ, ਕੋਈ ਵੀ ਕਿਸੇ ਦੀ ਸ਼ਹਿ ਤੇ ਨਹੀਂ। ਇਹ ਤਾਂ ਇਹਨਾਂ ਨੂੰ ਪਤਾ ਕਿਹਦੀ ਸ਼ਹਿ ਹੈ, ਕਿਸ ਤੇ ਕਰਦੇ ਆ ਜੀ ਉਹ ਕੰਮ, ਇਹਨਾਂ ਨੂੰ ਹੀ ਪਤਾ ਹੋਣਾ ਜੀ, ਹੈ ਨਾ ਜੀ।
ਇਹ ਐਜ਼ ਅ ਪ੍ਰਾਪਰਟੀ ਡੀਲਰ ਤੁਸੀਂ ਇਹ ਦੱਸੋ, ਜਿਹੜੀ ਇਹ 4500 ਗਜ ਦੀ ਜਗ੍ਹਾ ਕਹਿ ਰਹੇ ਕਿ ਉਹ ਜਗ੍ਹਾ ਵੇਚ ਚੁੱਕੇ ਆ ਪਹਿਲਾਂ, ਇਹ ਜਿਹੜੇ ਖਸਰੇ ਨੰਬਰਾਂ ਦੀ ਵੀ ਜ਼ਿਕਰ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਐਜ਼ ਅ ਡੀਲਰ ਦੇਖਦੇ ਹੋ ਕਿ ਉਹ ਜਗ੍ਹਾ ਜਿਹੜੀ ਤੁਹਾਨੂੰ ਵੇਚਣ ਲਈ ਆਈ ਹੈ?
ਸਰ, ਮੈਂ ਦੱਸਦਾ ਜੀ, ਕੋਈ ਵੇਚਣ ਲਈ ਨਹੀਂ ਜਗ੍ਹਾ ਆਈ ਹੈ ਜੀ ਸਾਡੀ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਡੀ ਭੈਣ ਦੀ ਪ੍ਰਾਪਰਟੀ ਹੈ ਜੀ, ਉਹਨਾਂ ਦੀ ਜੱਦੀ ਹੈ। ਇਹਨਾਂ ਦੀ ਅੱਖ ਹੈ ਜੀ, ਜਿਹੜੇ ਚਾਰ ਘਰ ਉੱਥੇ ਨੇੜੇ ਦੇ ਵੱਸਦੇ ਆ ਜੀ, ਵੀ ਅਸੀਂ ਉਸ ਤੇ ਕਬਜ਼ਾ ਕਰ ਲਈਏ। ਸ਼ੁਰੂ ਤੋਂ ਇਸ ਪਲਾਟ ਤੇ ਅੱਖ ਰੱਖਦੇ ਸੀਗੇ ਜੀ। ਤੇ ਬਾਕੀ ਰਹੀ ਤੁਸੀਂ ਗੱਲ ਜਿਹੜੇ ਫੈਕਟਸ ਦੀ, ਤੁਸੀਂ ਕਹਿੰਦੇ ਹੋ ਜੀ ਵੀ ਇਹ ਉਹਨਾਂ ਦੀ ਪ੍ਰਾਪਰਟੀ ਹੈ, ਇਹ ਚੀਜ਼ ਤਾਂ ਰੈਵਨਿਊ ਡਿਪਾਰਟਮੈਂਟ ਪਹਿਲਾਂ ਵੀ ਵੈਰੀਫਾਈ ਕਰ ਚੁੱਕਿਆ। ਜਿਸ ਚੀਜ਼ ਦੀ RTI ਰਾਹੀਂ ਮੈਂ ਕਾਪੀ ਲਿੱਤੀ ਹੈ, ਉਹ ਆਪ ਜੀ ਨੂੰ ਦਿਖਾ ਦਿੰਦਾ ਕਿ ਰੈਵਨਿਊ ਡਿਪਾਰਟਮੈਂਟ ਨੇ ਇਹ ਰਿਪੋਰਟ, ਆਹ ਲਓ ਜੀ, ਮੈਂ ਇੱਕ ਮਿੰਟ ਰੈਵਨਿਊ ਡਿਪਾਰਟਮੈਂਟ ਦੀ ਆਪ ਜੀ ਨੂੰ ਜਮਾਬੰਦੀ। ਔਰ ਮੈਂ ਇੱਕ ਸਵਾਲ ਕਰਨਾ ਚਾਹਾਂਗਾ, ਅਗਰ ਇਹ ਕਹਿੰਦੇ ਆ ਖਰਬੰਦਾ ਜੀ, ਮੈਂ ਤਾਂ ਇਸ ਪ੍ਰਾਪਰਟੀ ਦੇ ਪੇਪਰ ਦਿਖਾਨਾ, ਕੋਈ ਪਾਰਕ ਦਾ ਪੁਖਤਾ ਸਬੂਤ ਉਹ ਪ੍ਰਸ਼ਾਸਨ ਦੇ ਅੱਗੇ ਰੱਖਣ ਭਾਜੀ। ਜੋ ਵੀ ਗੱਲ ਹੈ ਕਿਸੇ ਤਰ੍ਹਾਂ ਦੀ, ਅਗਰ ਕੋਈ ਪੁਖਤਾ ਸਬੂਤ ਹੈ, ਕੋਰਟ ਵਿੱਚ ਪੇਸ਼ ਕਰਨ। ਕੋਰਟ ਦੇ ਵਿੱਚ ਕਲੀਅਰ, ਇਹ ਮੈਂ ਆਪ ਜੀ ਨੂੰ ਦਿਖਾਵਾਂਗਾ, ਜੱਜ ਮਨਦੀਪ ਸਿੰਘ ਦੀ ਅਦਾਲਤ ਦਾ ਫੈਸਲਾ ਹੈ ਜੀ, ਉਹਨਾਂ ਨੇ ਕਲੀਅਰ ਡਿਸਮਿਸ ਕੀਤਾ ਹੈ ਵੀ ਇਹ ਕੋਈ ਵੀ ਪਾਰਟੀ ਹੈ ਜਿਹੜੀ ਪੁਖਤਾ ਸਬੂਤ ਨਹੀਂ ਕਰ। ਉਹ ਮੈਂ ਇੱਕ ਧਿਆਨ ਹੋਰ ਆਪ ਜੀ ਨੂੰ ਗੱਲ 'ਚ ਲੈਣਾ ਚਾਹਾਂਗਾ ਕਿ ਇਹ ਜਿਹੜੀ ਕਲੋਨੀ ਦਾ ਆਪਦੇ ਆਪ ਨੂੰ ਪ੍ਰਧਾਨ ਕਹਿੰਦੇ ਆ ਵੀ ਹਰੇਕ ਜਗ੍ਹਾ ਪ੍ਰਧਾਨ ਲਿਖਦੇ ਆ, ਕੀ ਆਪਦੇ ਆਪ ਨੂੰ ਕੋਈ ਕਹਿਣ ਨਾਲ ਪ੍ਰਧਾਨ ਬਣ ਜਾਂਦਾ ਹੈ? ਕਦੀ ਅੱਜ ਤੱਕ ਕਲੋਨੀ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਚੁਣਿਆ ਗਿਆ ਪ੍ਰਧਾਨ ਦਾ? ਇਹ ਕਿਸ ਬੇਸ ਤੇ ਪ੍ਰਧਾਨ ਕਹਿੰਦੇ ਆ ਆਪਣੇ ਆਪ ਨੂੰ ਕੋਈ ਕਹਿਣ ਨਾਲ? ਆਹ ਸਾਡੇ ਕਲੋਨੀ ਦੀ ਸੰਤ ਇਨਕਲੇਵ ਦੀ ਐਸੋਸੀਏਸ਼ਨ ਦਾ ਇੱਕ ਮੈਮੋਰੰਡਮ ਹੈ ਜੀ, ਜਿਹਦੀ ਮੈਂ ਕਾਪੀ ਵਿਖਾਨਾ ਜੀ, ਜਿਹੜੀ ਰਜਿਸਟਰਡ ਹੋਈ ਹੋਈ ਹੈ ਆਹ ਸੱਤ ਮੈਂਬਰੀ ਕਮੇਟੀ ਦੇ ਨਾਂ ਤੇ, ਜਿਸ 'ਚ ਕਰਨਲ ਦੁੱਲਤ ਜੀ, ਬਲਤੇਜ ਜੀ, ਜਗਜੀਵਨ ਸਿੱਧੂ, ਬਲਦੇਵ ਸਿੰਘ, ਜਸਬੀਰ ਸਿੰਘ ਸਿੱਧੂ, ਦਵਿੰਦਰ ਸਿੰਘ, ਇੰਦਰਬੀਰ ਸਿੰਘ ਸੰਧੂ। ਆਹ ਮੈਮੋਰੰਡਮ ਦੀ ਕਾਪੀ ਤੇ ਹੈ। ਇਹਨਾਂ ਦਾ ਤਾਂ ਕਲੋਨੀ ਨਾਲ ਕੋਈ ਹੈ ਹੀ ਨਹੀਂ, ਇਹ ਤਾਂ ਥ੍ਰੈਟ ਕਰਨ ਵਾਲੇ ਬੰਦੇ ਆ, ਬਲੈਕਮੇਲਰ ਕਰਦੇ ਆ, ਬਲੈਕਮੇਲ ਦਾ। ਹਾਂਜੀ ਇਹ 2014 ਦੀ ਸੁਸਾਇਟੀ ਸੰਤ ਇਨਕਲੇਵ ਦੀ ਰਜਿਸਟਰਡ ਹੈ। ਤੁਸੀਂ ਆਪ ਜੀ ਨੂੰ ਪਤਾ ਹੀ ਹੋਵੇ, ਜਿੱਥੇ ਇੱਕ ਜਗ੍ਹਾ ਸੁਸਾਇਟੀ ਕੋਈ ਰਜਿਸਟਰਡ ਹੋਵੇ, ਉੱਥੇ ਦੂਜੀ ਨਹੀਂ ਹੋ ਸਕਦੀ ਜੀ। ਇਹ ਇੱਕ ਸੁਸਾਇਟੀ ਰਜਿਸਟਰਡ ਦਾ ਕਾਨੂੰਨ ਹੈ ਜੀ। ਇਹ 2000
ਤੁਸੀਂ ਕੀ ਕਹੋਗੇ ਜਿਹੜੀ ਅੱਜ ਕਾਨਫਰੰਸ?
ਕੁੱਲ ਮਿਲਾ ਕੇ ਅਸੀਂ ਇਹ ਕਵਾਂਗੇ ਜੀ, ਇਹ ਸਾਡੇ ਭੈਣ ਨੂੰ ਬਹੁਤ ਥ੍ਰੈਟ ਕਰਦੇ ਆ, ਤੰਗ ਕਰਦੇ ਆ, ਬਟ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ। ਜਦੋਂ 2023 ਦਾ ਅਸੀਂ ਇਹੀ ਕਹਿਣਾ ਚਾਹਾਂਗੇ, ਸਟੇਟਸ ਕੋ ਲੱਗਿਆ ਸੀਗਾ, ਅਸੀਂ ਪਲਾਟ ਦੇ ਅੰਦਰ ਆਪਣੇ ਵੜੇ ਵੀ ਨਹੀਂ ਗਏ, ਕਿਉਂਕਿ ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਜਦੋਂ ਸਟੇਟਸ ਕੋ ਉਹਨਾਂ ਨੇ ਤੋੜਿਆ ਉਦੋਂ, ਉਸ ਤੋਂ ਬਾਅਦ ਹੀ ਅਸੀਂ ਆਪਣੇ ਪਲਾਟ ਦੇ ਅੰਦਰ ਜਾ ਕੇ ਵਾਹੀ ਕੀਤੀ ਹੈ, ਆਪਣੇ ਪਲਾਟ ਦੇ ਅੰਦਰ ਵੜਿਆ। ਬਟ ਇਹਨਾਂ ਨੇ ਪਤਾ ਨਹੀਂ ਕਿਹਦੀ ਸ਼ੈ ਤੇ, ਸਾਨੂੰ ਨਹੀਂ ਪਤਾ ਇਹਨਾਂ ਨੂੰ ਕਿਹਦੀ ਸ਼ੈ ਹੈ। ਅੱਜ ਸ਼ਾਇਦ ਪਤਾ ਲੱਗਾ ਇੱਕ ਅਕਾਲੀ ਦਲ ਦੇ ਸੀੜਾ ਸਾਹਿਬ ਜੀ ਹੈ ਜੀ, ਕੋਈ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਨਾ ਉਹਨਾਂ ਨੂੰ ਫੈਕਟਸ ਦੇਖੇ, ਨਾ ਪਤਾ ਨਹੀਂ ਕਿਹਦੀ ਸ਼ੈ ਤੇ ਕਰਦੇ, ਸਾਨੂੰ ਨਹੀਂ ਪਤਾ ਜੀ ਕੀ ਕਰਦੇ।
ਉਹਨਾਂ ਦਾ ਕਹਿਣਾ ਸੀ ਜਿਹੜੇ ਤੁਹਾਡੇ ਬਲਤੇਜ ਸਿੰਘ ਜੀ ਹੈ, ਪਹਿਲਾਂ ਉਹਨਾਂ ਦੇ ਨਾਲ ਸੀ ਉਹ, ਉਹਨਾਂ ਦੀ ਗੱਲ ਦੀ ਹਾਮੀ ਭਰਦੇ ਸੀ ਵੀ ਮੈਂ ਬੱਚਿਆਂ ਦੇ ਲਈ ਅਸੀਂ ਪਾਰਕ ਬਣਾਵਾਂਗੇ।
ਠੀਕ ਹੈ ਜੀ।
ਹੁਣ ਉਹਨਾਂ ਤੋਂ ਕਹਿੰਦੇ ਵੀ ਉਹ ਸਾਡੇ ਤੋਂ ਉਹਨਾਂ ਦੇ ਦੂਜੇ
ਸਰ, ਇਸ ਚੀਜ਼ ਦਾ ਕੀ ਸਬੂਤ ਹੈ ਵੀ ਉਹ ਕਹਿੰਦੇ? ਬਲਤੇਜ ਪੰਨੂ ਜੀ ਹਮੇਸ਼ਾ ਸੱਚਾਈ ਦੇ ਨਾਲ ਰਹੇ ਆ। ਉਹਨਾਂ ਨੇ ਹਮੇਸ਼ਾ ਕਲੋਨੀ ਦੇ ਹੋਣ ਦੇ ਨਾਤੇ ਜਦੋਂ ਫੈਕਟਸ ਵੇਖੇ ਆ, ਸਾਰਾ ਕੁਝ ਵੇਖ ਕੇ ਉਹਨਾਂ ਨੇ ਉਹਨਾਂ ਦਾ ਕਿਹਾ ਵੀ ਮੈਂ ਝੂਠ ਦਾ ਕੋਈ ਸਾਥ ਨਹੀਂ ਦੇਣਾ। ਉਹ ਅੱਜ ਵੀ ਸੱਚਾਈ ਦੇ ਨਾਲ ਖੜੇ ਆ। ਕਲੋਨੀ ਦੇ 250 ਦੇ ਕਰੀਬ ਘਰ ਉਹਨਾਂ ਦੇ ਨਾਲ ਹੈ, ਇਹ 10 ਘਰਾਂ ਨੂੰ ਛੱਡ ਕੇ ਜਿੱਥੇ ਮਰਜ਼ੀ।
प्रॉपर्टी बेचने और खरीदने के लिए संपर्क करें फेयर डील प्रॉपर्टीज।